ਮੈਂ ਬਾਬਾ ਲਛਮਣ ਦਾਸ, ਪਿੰਡ ਧੀਰਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਕੀ ਮਸਲਾ ਅੱਜ ਇਕੱਠੇ ਹੋਏ ਪਿੰਡ?
ਮਸਲਾ, ਮੈਨੂੰ ਸਵੇਰੇ ਸਰਪੰਚ ਸਾਹਿਬ ਦਾ ਫੋਨ ਆਇਆ ਸੀਗਾ ਵੀ ਇੱਥੇ ਪੋਸਟਰ, ਧਾਰਮਿਕ ਪੋਸਟਰ ਲਾਏ ਹੋਏ ਸੀਗੇ ਮਾੜੀ ਤੇ, ਇੱਕ ਗੁੱਗਾ ਮਾੜੀ ਤੇ ਜਾਣ ਦੀ ਯਾਤਰਾ ਦੇ ਤੇ ਇੱਕ ਸਾਲਾਨਾ ਭੰਡਾਰੇ ਦੀ। ਉਹ ਕੋਈ ਬੰਦਾ ਪਾੜ ਕੇ ਤਾਰ ਕੇ ਲੈ ਗਿਆ, ਤਾਂ ਇਹ ਇੱਕ ਸਰਾਸਰ ਬੇਅਦਬੀ ਆ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਅਨਸਰਾਂ ਤੇ ਨੱਥ ਪਾਈ ਜਾਵੇ, ਜੋ ਵੀ ਬਣਦੀ ਕਾਨੂੰਨੀ ਕਾਰਵਾਈ ਉਸ ਤੇ ਕੀਤੀ ਜਾਵੇ, ਤਾਂ ਕਿ ਅੱਗੇ ਨੂੰ ਕੋਈ ਅਜਿਹਾ ਹੋਰ ਘਟਨਾ ਨਾ ਹੋਵੇ। ਜੋ ਵੀ ਹੈ, ਤਾਂ ਇਹ ਸਾਰੇ ਪਿੰਡ ਦੇ ਨੌਜਵਾਨ ਖੜੇ ਨੇ, ਸਰਪੰਚ ਸਾਹਿਬ ਖੜੇ, ਸਾਰੇ ਖੜੇ ਨੇ। ਤਾਂ ਮੈਂ ਪ੍ਰਸ਼ਾਸਨ ਨੂੰ ਫਿਰ ਅਪੀਲ ਕਰਦਾ ਕਿ ਜਿਸ ਵੀ ਬੰਦੇ ਨੇ ਤਾਰੇ ਨੇ ਇਹ, ਉਸ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕੋਈ ਸ਼ੱਕ ਹੈਗਾ ਤੁਹਾਨੂੰ ਕਿਸੇ ਤੇ?
ਨਹੀਂ, ਸ਼ੱਕ ਕਿਸੇ ਤੇ ਨਹੀਂ ਹੈਗਾ। ਇਹ ਤਾਂ ਸਾਨੂੰ ਪਤਾ ਹੀ ਸਵੇਰੇ ਲੱਗਿਆ ਜਦੋਂ ਕੋਈ ਲਾਹ ਕੇ ਲੈ ਗਿਆ, ਕਿਉਂਕਿ ਬਹੁਤ ਗਿੱਟੀਆਂ ਦੇ ਨਾਲ ਲੱਗਿਆ ਹੋਇਆ ਸੀਗਾ। ਜੇ ਤਾਂ ਹਨੇਰੀ ਨਾਲ ਉਤਰਦਾ ਤਾਂ ਇੱਕ ਅੱਧੀ ਗਿੱਟੀ ਹੁੰਦੀ ਹੈ, ਤੇ 100 100 150 ਦੇ ਕਰੀਬ ਗਿੱਟੀ ਉਹਨੂੰ ਲੱਗੀ ਹੋਈ ਆ। ਹਵਾ ਨਾਲ ਤਾਂ, ਹਨੇਰੀ ਨਾਲ ਤਾਂ ਉਤਰ ਨਹੀਂ ਸਕਦਾ। ਇਹ ਤੇ ਇੱਕ ਉਹ ਲਾਈਟ ਵਾਲੀ ਟਿਊਬ ਜਿਹੜੀ, ਉਹ ਵੀ ਕਹਿੰਦੇ ਸੁਣਨ ਚ ਆਉਂਦਾ ਲੱਗੀ ਹੋਈ ਸੀ, ਉਹ ਵੀ ਲਾਹ ਕੇ ਲੈ ਗਏ। ਤਾਂ ਪ੍ਰਸ਼ਾਸਨ ਨੂੰ ਇਹੀ ਮੰਗ ਆ ਭਾਈ, ਇਸ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ।
ਨੇ ਉਤਾਰਿਆ ਉਹ ਪਿੰਡ ਦੇ ਹੀ ਬੰਦਾ ਜਾਂ ਬਾਹਰ?
ਨਹੀਂ, ਇਹ ਪਤਾ ਨਹੀਂ ਹੈਗਾ ਜੀ। ਜੇਕਰ ਪਤਾ ਹੁੰਦਾ ਤਾਂ ਉਹਦਾ ਨਾਂ ਲੈ ਦਿੰਦੇ ਫਿਰ ਅਸੀਂ।
ਤੁਸੀਂ ਇਹ ਦੱਸੋ ਵੀ ਇਹਦੇ ਬਾਰੇ ਕੋਈ ਸ਼ਿਕਾਇਤ ਤੁਸੀਂ ਕੀਤੀ ਹੈ ਜਾਂ ਪੁਲਿਸ ਨੂੰ ਜਾਂ ਪੰਚਾਇਤ ਨੂੰ ਕੋਈ ਸ਼ਿਕਾਇਤ ਕੀਤੀ?
ਹਾਂ, ਹੁਣ ਸਰਪੰਚ ਸਾਹਿਬ, ਪੰਚਾਇਤ ਆ ਜਿਹੜੀ ਹੈ, ਨੌਜਵਾਨ ਨੇ ਜਾ ਕੇ ਇਤਲਾਹ ਕਰਨਗੇ ਥਾਣੇ ਦੇ ਵਿੱਚ, ਤੇ ਉੱਥੇ ਜਾ ਕੇ ਫਿਰ ਜਿਹੜੀ ਰਿਪੋਰਟ ਕਰਾਉਣਗੇ। ਜੋ ਉਹਨਾਂ ਨੇ ਕਾਨੂੰਨੀ ਕਾਰਵਾਈ ਕਰਨੀ ਹੈ, ਉਹ ਅੱਗੇ ਉਹਨਾਂ ਨੇ ਕਰਨੀ ਹੈ।
ਹਾਂਜੀ, ਮੈਂ ਅਵਤਾਰ ਸਿੰਘ, ਪਿੰਡ ਧੀਰਪੁਰ, ਫਤਿਹਗੜ੍ਹ ਸਾਹਿਬ। ਇੱਥੇ ਗੁੱਗਾ ਪੀਰ ਮਾੜੀ ਤੇ ਸੇਵਾ ਕਰਦਾ ਜੀ। ਅਸੀਂ ਸਾਲਾਨਾ ਲੰਗਰ ਵੀ ਲਾਉਂਦੇ। ਜਦੋਂ ਇਹ ਕੁਛ ਅਨਸਰਾਂ ਨੇ ਵੀ ਮਿਲ ਕੇ ਨਬੀਪੁਰ ਵਾਲੇ ਬਾਬੇ ਨਾਲ ਦਰਬਾਰ ਨੂੰ ਬੇਅਦਬੀ ਕਰ ਦਿੱਤੀ ਸੀਗੀ, ਢਾਇਆ ਗਿਆ ਸੀਗਾ। ਤੇ ਅਸੀਂ 10-12 ਸਾਲ ਬਾਬਾ ਜੀ, 10 ਸਾਲ ਬਾਅਦ, 10 ਸਾਲ 12 ਸਾਲ ਬਾਅਦ ਬਾਬਾ ਜੀ ਦੀ ਕਿਰਪਾ ਹੋਈ ਤੇ ਦਰਬਾਰ ਮੁੜ ਕੇ ਉਸਾਰੀ ਵਿੱਚ ਆਇਆ। ਅਸੀਂ ਹੁਣ ਪਿੰਡ ਦੇ ਸਹਿਯੋਗ ਨਾਲ ਹਰ ਸਾਲ ਭੰਡਾਰਾ ਕਰਦੇ ਹਾਂ। ਅਸੀਂ ਭੰਡਾਰੇ ਦੇ ਬੈਨਰ ਲਾਏ ਸੀਗੇ ਵੀ 1 ਤਰੀਕ ਨੂੰ ਸਮੂਹ ਨਗਰ ਨਿਵਾਸੀਆਂ ਵੱਲੋਂ ਭੰਡਾਰਾ ਲਾਇਆ ਜਾਂਦਾ। ਉਹਦੇ ਪਰ ਪੀਰ ਸਾਹਿਬ ਦੀ ਫੋਟੋ, ਗੁਰੂ ਗੋਰਖ ਜੀ ਦੀ ਫੋਟੋ, ਇਹ ਦੇਵੀ ਦੇਵਤਿਆਂ ਦੀ ਫੋਟੋ ਲਾਈ ਸੀਗੀ, ਉਹਨਾਂ ਦੀ ਬੇਅਦਬੀ ਕਰੀ ਗਿਆ। ਕੁਝ ਪਿੰਡ ਦੇ ਅਨਸਰ ਹੈਗੇ ਆ ਜੋ ਸਾਡੇ ਨਾਲ ਪਿਛਲੇ ਸਾਲ ਵੀ ਇਹ ਦਰਬਾਰ ਬਣਾਉਣ ਪਿੱਛੇ, ਭੰਡਾਰਾ ਕਰਨ ਪਿੱਛੇ ਸਾਡੇ ਨਾਲ ਖੱਬਲਬਾਜ਼ੀ ਹੋਈ ਸੀਗੀ। ਮੈਨੂੰ ਸ਼ੱਕ ਆ ਕਿ ਉਹੀ ਪਾਰਟੀ ਹੁਣ ਸਾਡੇ ਨਾਲ ਫੇਰ ਇਹ ਕਰ ਰਹੀ ਆ, ਵਿਤਕਰਾ ਕਰ ਰਹੀ ਆ। ਤੇ ਮੈਂ ਪ੍ਰਸ਼ਾਸਨ ਨੂੰ ਅਪੀਲ ਕਰਨੀ ਚਾਹੁੰਦਾ, ਬੇਨਤੀ ਕਰਦਾ ਵੀ ਇਹਨਾਂ ਤੇ ਨਕੇਲ ਪਾਈ ਜਾਵੇ।
ਇਹ ਜਿਹੜਾ ਹਾਦਸਾ ਹੋਇਆ ਜੀ, ਅਸੀਂ ਚਲੋ ਇਹ ਪੋਸਟਰ ਤਾਰੇ ਗਏ ਨੇ, ਗੁੱਗਾ ਯਾਰ ਪੀਰ ਦੇ ਉੱਤੇ ਲਾਏ ਸੀਗੇ, ਭੰਡਾਰੇ ਤੇ ਲਾਏ ਸੀਗੇ ਸਾਡੇ ਜਿਹੜੇ ਸੇਵਾਦਾਰ ਨੇ ਉਹਨਾਂ ਨੇ। ਤੇ ਅੱਜ ਸਵੇਰੇ ਹੀ ਮੈਨੂੰ ਪਤਾ ਲੱਗਿਆ ਵੀ ਇਹ ਜਿਹੜੇ ਪੋਸਟਰ ਨੇ ਤਾਰੇ ਗਏ ਨੇ। ਉਹਦੇ ਵਿਰੁੱਧ ਅਸੀਂ ਚਲੋ, ਅਸੀਂ ਤਾਂ ਇਹ ਸਾਨੂੰ ਪਤਾ ਤਾਂ ਨਹੀਂ ਹੈਗਾ ਇਹ ਵੀ ਕਿਹਨੇ ਤਾਰੇ ਨੇ, ਪਰ ਜਦੋਂ ਪਤਾ ਲੱਗ ਗਿਆ ਤਾਂ ਅਸੀਂ ਦੱਸਾਂਗੇ, ਪ੍ਰਸ਼ਾਸਨ ਨੂੰ ਵੀ ਦੱਸਾਂਗੇ, ਬਕਾਇਦਾ ਉੱਤੇ ਅਸੀਂ ਆਪਣੀ ਪੰਚਾਇਤ ਦਾ ਮਤਾ ਵੀ ਪਾਵਾਂਗੇ ਇਸ ਦੇ ਖਿਲਾਫ।
ਹੋ ਗਏ ਕੋਈ ਪੁਲਿਸ?
ਹਾਂ, ਅਸੀਂ ਜਾਂਦੇ ਹਾਂ ਹੁਣ, ਅਸੀਂ ਉੱਥੇ ਜਾ ਕੇ ਪੁਲਿਸ ਥਾਣੇ ਜਾਵਾਂਗੇ, ਉੱਥੇ ਦਰਜ ਵੀ ਕਰਾਵਾਂਗੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦੇ ਵਿਰੁੱਧ ਜਿਹੜਾ ਵੀ ਕੋਈ ਸ਼ਰਾਰਤੀ ਅਨਸਰ, ਇਹਨਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਧਾਰਮਿਕ ਫੋਟੋਆਂ ਵੀ ਸੀ ਉੱਤੇ ਗੁਰੂ ਸਾਹਿਬ ਦੀਆਂ?
ਹਾਂ ਜੀ, ਹੈਗੇ ਜੀ, ਗੁੱਗਾ ਹਜ਼ਾਰ ਪੀਰ ਦੀਆਂ ਫੋਟੋਆਂ ਸੀਗੀਆਂ, ਉਹ ਉਹਨਾਂ ਦੀ ਬੇਅਦਬੀ ਕੀਤੀ ਗਈ ਹੈ ਇਹਨਾਂ ਵੱਲੋਂ।
ਕੋਈ ਐ ਵੀ ਕਹਿ ਰਿਹਾ ਕਿ ਬੰਦਾ ਪੰਚਾਇਤ ਦੇ ਬੋਰਡ, ਪੰਚਾਇਤ ਦੀ ਦਖਲਅੰਦਾਜ਼ੀ ਖਤਮ ਕੀਤੀ ਜਾਵੇ।
ਹਾਂ, ਹੈਗੇ ਵਿੱਚ ਸ਼ਰਾਰਤੀ ਅਨਸਰ ਨੇ ਜਿਹੜੇ ਉਰੇ ਦੇ ਪਿੰਡ ਦੇ, ਉਹ ਕਹਿ ਰਹੇ ਨੇ ਵੀ ਇੱਥੇ ਫੋਟੋਆਂ ਨਹੀਂ ਲਾਉਣੀ ਚਾਹੀਦੀ ਪੰਚਾਇਤ ਦੇ। ਅਸੀਂ ਵਾਲੀਬਾਲ ਦਾ ਅਸੀਂ ਟੂਰਨਾਮੈਂਟ ਕਰਾ ਰਹੇ ਹਾਂ, ਉਹਦੇ ਸੰਬੰਧ ਵਿੱਚ ਵੀ ਕਹੀ ਜਾਂਦੇ ਨੇ ਕਈ ਲੋਕ ਵੀ ਇੱਥੇ ਖੇਡਾਂ ਨਹੀਂ ਕਰਾਉਣੀਆਂ ਜੀ, ਅਸੀਂ ਹੋਣ ਨਹੀਂ ਦੇਣੀਆਂ ਜੀ। ਇਸ ਤਰ੍ਹਾਂ ਦੇ ਕਈ ਬੰਦੇ ਕਰ ਰਹੇ ਨੇ ਇਹ ਗੱਲਾਂ।
ਕੀ ਮੰਗ ਕਰਦੇ ਹੋ, ਕੀ ਮੰਗ?
ਅਸੀਂ ਮੰਗ ਤਾਂ ਪ੍ਰਸ਼ਾਸਨ ਤੋਂ ਇਹੀ ਕਰਾਂਗੇ ਵੀ ਇਹਨਾਂ ਦੇ ਜਿਹੜੇ ਬੰਦੇ ਆਏ ਜਿਹਨੇ ਹੁਣ ਗੌਰਮੈਂਟ ਨੇ ਵੀ ਯੁੱਧ ਨਸ਼ਿਆਂ ਵਿਰੁੱਧ ਤੋਰਿਆ ਹੋਇਆ, ਉਹ ਅਸੀਂ ਤਾਂ ਕਹਿੰਦੇ ਵੀ ਗੌਰਮੈਂਟ ਨੂੰ ਵੀ ਇਹ ਅਪੀਲ ਕਰਾਂਗੇ ਵੀ ਇਹੋ ਜਿਹੇ ਬੰਦਿਆਂ ਤੋਂ ਸਾਨੂੰ ਵੀ ਬਚਾਇਆ ਜਾਵੇ, ਵੀ ਖੇਡਾਂ ਵੀ ਕਰਾਉਣੀਆਂ ਨੇ ਉਹ ਵੀ ਕਰਾਈਆਂ ਜਾਣ, ਸਾਡਾ ਸਹਿਯੋਗ ਕੀਤਾ ਜਾਵੇ।